ਸਕੂਲ ਨੂੰ ਸਿੱਖਿਆ ਦਾ ਮੰਦਰ ਅਤੇ ਇੱਥੇ ਸਾਨੂੰ ਅਤੇ ਬੱਚਿਆਂ ਨੂੰ ਦੱਸਿਆ ਜਾਂਦਾ ਹੈ ਕਿ ਬੇਈਮਾਨੀ ਅਤੇ ਸਮਾਜ ਦੀਆਂ ਕ੍ਰਿਤੀਆਂ ਤੋਂ ਤੁਸੀਂ ਬਚਣਾ ਹੈ ਪਰ ਜੇ ਇੱਥੇ ਖੁਦ ਹੀ ਟੀਚਰ ਖਾਸ ਕਰਕੇ ਪ੍ਰਿੰਸੀਪਲ ਹੀ ਇਹੋ ਜੀਆਂ ਗਲਤੀਆਂ ਕਰਨ ਤਾਂ ਉਹ ਸਕੂਲ ਅਤੇ ਬੱਚੇ ਅਤੇ ਮਾਪੇ ਤੁਸੀਂ ਖੁਦ ਸੋਚ ਸਕਦੇ ਹੋ ਕਿ ਕਿੰਨੇ ਪਰੇਸ਼ਾਨ ਹੋਣਗੇ ਬਟਾਲਾ ਨੇੜੇ ਸਰਕਾਰੀ ਸਕੂਲ ਜੋਲ ਨੰਗਲ ਵਿੱਚ ਉਸ ਵੇਲੇ ਹਕਾਮਾ ਸ਼ੁਰੂ ਹੋ ਗਿਆ ਜਦੋਂ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਪ੍ਰਿੰਸੀਪਲ ਦੇ ਖਿਲਾਫ ਧਰਨਾ ਲਗਾ ਦਿੱਤਾ ਪਿੰਡ ਵਾਸੀਆਂ ਨੇ ਸਕੂਲ ਦੇ ਗੇਟ ਸਾਹਮਣੇ ਇਕੱਠੇ ਹੋ ਕੇ ਪ੍ਰਿੰਸੀਪਲ ਦੇ ਖਿਲਾਫ ਕੀਤੀ ਨਾਰੇਬਾਜ਼ੀ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਪ੍ਰਿੰਸੀਪਲ ਨੇ ਘੱਟ ਆਮਦਨ ਦਾ ਸਰਟੀਫਿਕੇਟ ਨਕਲੀ ਬਣਾ ਕੇ ਆਪਣੀ ਬੇਟੀ ਦਾ ਵਜੀਫਾ ਲਿਆ ਹੈ ਤੇ ਹੋਰ ਵੀ ਗ੍ਰਾਂਟਾਂ ਵਿੱਚ ਕਈ ਘਪਲੇ ਕੀਤੇ ਨੇ ਨਾਲ ਹੀ ਪਿੰਡ ਵਾਸੀਆਂ ਨੇ ਕਿਹਾ ਕਿ ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦੋਂ ਤੱਕ ਇਸ ਪ੍ਰਿੰਸੀਪਲ ਦੀ ਬਦਲੀ ਨਹੀਂ ਹੋ ਜਾਂਦੀ ਕਿਉਂਕਿ ਇਸ ਨੇ ਕਈ ਬੱਚਿਆਂ ਦਾ ਹੱਕ ਖਾਦਾ ਹੈ ਅਤੇ ਆਪਣੀ ਬੇਟੀ ਨੂੰ ਨਜਾਇਜ਼ ਵਜੀਫਾ ਦਵਾਇਆ ਹੈ ਦੂਸਰੇ ਪਾਸੇ ਸਕੂਲ ਦੀ ਪ੍ਰਿੰਸੀਪਲ ਕਰਨ ਵਾਲਾ ਨੇ ਕਿਹਾ ਕਿ ਮੇਰੀ ਗਲਤੀ ਹੈ ਕਿ ਮੇਰੇ ਕੋਲ ਗਲਤੀ ਨਾਲ ਘੱਟ ਆਮਦਨ ਦਾ ਸਰਟੀਫਿਕੇਟ ਬਣ ਗਿਆ ਸੀ ਔਰ ਮੈਂ ਆਪਣੀ ਬੇਟੀ ਦਾ ਵਜੀਫਾ 1 ਸਾਲ ਲਿਆ ਹੈ ਦੂਸਰੇ ਸਾਲ ਮੈਂ ਵਜੀਫਾ ਨਹੀਂ ਲਿਆ ਨਾਲ ਹੀ ਮੈਂ ਆਪਣੇ ਖਾਤੇ ਬੰਦ ਕਰਵਾਤੇ ਜਿਹੜੇ ਲੋਕ ਮੇਰੇ ਖਿਲਾਫ ਧਰਨਾ ਦੇ ਰਹੇ ਨੇ ਮੈਂ ਵੀ ਉਹਨਾਂ ਦੇ ਖਿਲਾਫ ਦਰਖਾਸਤ ਦਿੱਤੀ ਹੋਈ ਹੈ ਉਹਨਾਂ ਨੇ ਕਿਹਾ ਕਿ ਮੇਰੇ ਸਕੂਲ ਦਾ ਇਹ ਰਿਕਾਰਡ ਚੋਰੀ ਕੀਤਾ ਉਹਨਾਂ ਤੇ ਵੀ ਬੰਦੀ ਕਾਰਵਾਈ ਕੀਤੀ ਜਾਵੇ ਬਾਕੀ ਤੁਸੀਂ ਪੂਰਾ ਦੇਖੋ ਕੀ ਹੈ ਮਾਮਲਾ ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ ਬਟਾਲਾ ਗੁਰਦਾਸਪੁਰ ਸਾਹਿਬ ਵਾਇਗੁਰ ਜਿੱਕੀ ਫਤੇ ਸਮੂਹ ਨਗਰ ਨੂੰ ਬੇਨਤੀ ਆ ਕਿ ਜੋ ਮੈਡਮ ਨੇ ਆਪਣੀ ਬੇਟੀ ਦਾ ਗਲਤ ਵਜੀਫਾ ਲਿਆ ਤੇ ਬਾਕੀ ਬੱਚਿਆਂ ਨੂੰ ਕੋਈ ਇਨਸਾਫ ਨਹੀਂ ਦਵਾਇਆ ਕਿਹੜਾ ਵਜੀਫਾ ਨਹੀਂ ਆਇਆ ਤੇ ਨਾਮੀ ਦਾ ਲੈ ਕੇ ਨਾਮੀ ਦਾ ਇਹਨੇ ਬਲਾਈ ਕੀਤਾ ਵਾ ਸਾਡੇ ਚੇਅਰਮੈਨ ਨੂੰ ਸਾਡਾ ਹੱਕ ਧਕੇਸ਼ ਆਈ ਧਕੇਸ਼ ਆਈ ਦਰਨੇ ਦੇਣਾ ਸਰ ਇਹਨਾਂ ਦਾ ਕੰਮ ਇਹ ਕਿਤੇ ਨਵੀਂ ਗੱਲ ਨਹੀਂ ਨਾਲੀ ਜੀ ਇਹਨਾਂ ਨੇ ਕਰੂ ਕਰਦੀ ਹੈ ਚੱਕਰੇ ਆ ਕੋਈ ਗੱਲ ਨਹੀਂ ਸਰ ਮੈਂ ਆਪਣੀ ਤੇਜਿੰਦਰ ਸਿੰਘ ਨਾਂ ਆ ਜੀ ਬਰਾ ਮੈਂ ਕਿਉਂ ਫਿਲਡ ਬਾਅਦ ਕੀ ਕਰਤੀ ਕਰਾਂ ਅਹੇ ਜੀ ਕਾਰਨ ਇਹ ਆ ਵੀ ਜਿਹੜੀ ਮੈਡਮ ਆਪਣੇ ਗਿਆ ਮੁਖ ਸਹਿਬ ਕਾ ਇਹਨੇ ਆਪਣੀ ਗਲਤੀ ਨਾ ਆਂਦੀ ਆ ਮੇਰੇ ਕੋ ਵਜੀਫਾ ਲੈ ਗਿਆ ਬੇਟੀ ਆਪਣੀ ਦਾ ਜਿਹੜੇ ਬੱਚਿਆਂ ਦਾ ਹੱਕ ਮੰਗਦਾ ਸੀ ਉਹਨਾਂ ਨੂੰ ਨਹੀਂ ਦਿੱਤਾ ਗਿਆ ਨਾਨੀ ਕਲਾਸ ਦਾ ਇਹਨੇ ਲੈ ਲਿਆ ਵਾ ਤੇ 10ਵੀਂ ਦਾ ਇਹਨੇ ਅਪਲਾਈ ਕੀਤਾ ਵਾ ਤੇ ਸਾਡੇ ਜੀ 6 ਮੁਕਤਾ ਪਿੰਡ ਚ ਹੋਈਆਂ ਨੇ ਇਨਫੈਕਸ਼ਨ ਨਾਲ ਤੇ ਪ੍ਰਸ਼ਾਸਨ ਵੱਲੋਂ ਬੇਨਤੀ ਆ ਵੀ ਜਿਹੜਾ ਨਲਕਿਆਂ ਦਾ ਪਾਣੀ ਆ ਚੈੱਕ ਕਰਦਾ ਪਾਣੀ ਉਹ ਨਹੀਂ ਪੀਣਾ ਅੱਜ ਅਜੇ ਵੀ ਗੱਲ ਕਰੋ ਸਕੂਲ ਦੇ ਬਾਗ ਜਿਹੜਾ ਧਰਮਗੜ੍ਹ ਗੱਲ ਉਹਦੀ ਦੱਸਦੇ ਆ ਹਾਂਜੀ ਇਨਫੈਕਸ਼ਨ ਦੀ ਗੱਲ ਕਰਦੇ ਆ ਸਰ ਕੀ ਕਾਰਨ ਹੋਰ ਉਹ ਵੀ ਖਰਾਬ ਹੈ ਇੱਥੇ ਜੀ ਕੀਤਾ ਇਹਨੇ ਨਹੀਂ ਠੀਕਰ ਵਾਇਆ ਅੰਜਰ ਖਾ ਸਕਦੇ ਆ ਜੀ ਔਰ ਸਕੂਲ ਦੇ ਬੱਚੇ ਜਿਹੜੇ ਅੱਜ ਬੈਠੇ ਹੈ ਸਕੂਲ ਦੇ ਜਵਾਬ ਦਰਨਾ ਮੇਨ ਗੱਲ ਹੈ ਜੀ ਜੀ ਨਹੀਂ ਜੀ ਸਕੂਲ ਦੇ ਜਿਹੜੇ ਕਰੰਡਾ ਆਈਆਂ ਨੇ ਉਹ ਸਭ ਨੇ ਫੁਰਦ-ਬੁਰਦ ਕੀਤੀਆਂ ਜੇ ਇਹਨੂੰ ਪੁੱਛਿਆ ਪੀ ਹਸਾਬ ਪੁੱਛਿਆ ਵਾ ਤੇ ਅਗੋਂ ਦੀ ਤੁਸੀਂ ਕੌਣ ਸਾਹ ਲੈ ਆਵੋਗੇ ਤੁਸੀਂ ਕੌਣ ਜੀ ਐਵੇਂ ਮੁੱਖ ਮੰਤਰੀ ਨੂੰ ਸਿੱਖਿਆ ਮੰਤਰੀ ਨੂੰ ਐਸਐਸਪੀ ਦਫ਼ਤਰ ਡੀਓ ਦਫ਼ਤਰ 6 ਮਹੀਨੇ ਹੋ ਗਏ ਕੋਈ ਇਦਾਂ ਦੀ ਕਾਰਵਾਈ ਨਹੀਂ ਕੀਤੀ ਜੇ ਨਾ ਨਾ ਕਾਰਵਾਈ ਕੀਤੀ ਤੁਹਾਡਾ ਧਰਨਾ ਇਦਾਂ ਹੀ ਭੁਖੜ ਹਟਾਲ ਜਾਈ ਜਾਵਾਂਗਾ ਤੁਹਾਡੀਆਂ ਸ਼ਿਕਾਇਤਾਂ ਸਹੀ ਨੇ ਕਿਉਂਕਿ ਕਾਰਵਾਈ ਨਹੀਂ ਹੋਈ ਸਾਡੇ ਕੋਲ ਵਿੱਦ ਪ੍ਰੂਫ ਹੈ ਜੀ ਫੇ ਕਾਰਵਾਈ ਕਿਉਂ ਨਹੀਂ ਹੋਈ ਕਿੱਥੇ ਸਮੇਂ ਦੀ ਕਮੀ ਸੀ ਇਹ ਪ੍ਰਸ਼ਾਸਨ ਦੀ ਕਮੀ ਹੈ ਜੀ ਸਾਥ ਜਿਹੜਾ ਵਾ ਉਹ ਕੋਈ ਕਾਰਵਾਈ ਨਹੀਂ ਕਰ ਰਿਹਾ ਇਹਨੂੰ ਜੇ ਨਾ ਡਿਸਮਿਸ ਕੀਤਾ ਨਾ ਕਾਰਵਾਈ ਕੀਤੀ ਸਾਡਾ ਧਰਨਾ ਇਦਾਂ ਰਹੂਗਾ ਜੀ ਕਿੰਨੇ ਸਮੇਂ ਤੱਕ ਧਰਨਾ ਲੱਗਾ ਰਹੇ ਜੀ ਜਿੰਨੇ ਦਿਨ ਇਹਨੂੰ ਡਿਸਮਿਸਸ਼ਨ ਕਰ ਦੇ ਪੱਕੇ ਤੌਰ ਤੇ ਪਰਮਾਨਤਰ ਨਾਲ ਜੀ ਮੈਨ ਇਹ ਨਾ ਪਰਵੀ ਅੱਜ ਦੂਜੀ ਆ ਜੀ ਸਕੂਲ ਦੇ ਬਾਹਰ ਬੈਠੇ ਹਾਂ ਕੀ ਕਾਰਨ ਨਾਲ ਚੇਅਰਮੈਨ ਉਹਦੇ ਕੋਲ ਜੇਟ ਲਿਖ ਇਸੇ ਲਈ ਮੇਰੀ ਇਹੋ ਹੀ ਮੰਗ ਵਾ ਹੇ ਜਿਹੜੇ ਆ ਸਾਰੇ ਮਤਲਬ ਕਿ ਆਪਣੇ ਜਿੰਨੇ ਵੀ ਕਪਲੇ ਕੀਤੇ ਆ ਸਾਰਾ ਕੁਝ ਇਹਨਾਂ ਦੇ ਸਾਹਮਣੇ ਦੱਸ ਦੇਣ ਤੇ ਦੂਜੀ ਗੱਲ ਇਹਨਾਂ ਨੇ ਮੇਰੇ ਦੋ ਤਿੰਨ ਮਾਰੀ ਮਤਲਬ ਕਿ ਪਰਚੇ ਮੇਰੇ ਤੇ ਹੋ ਗਏ ਆ ਹੁਣ ਮਤਲਬ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਆ ਵੀ ਤੈਨੂੰ ਕਾਨੂੰਨੀ ਤੌਰ ਤੇ ਵੇਖਣਾ ਮਾਵੇ ਤੇਰੇ ਤੇ ਮਤਲਬ ਕਿ ਉਹ ਜਿਹੜੇ ਹੁੰਦੇ ਆ ਵੀ ਸੰਮਣ ਆਏ ਆ ਤੇ ਇਹ ਸੰਮਣਾਂ ਦੀ ਮੈਨੂੰ ਬੜੀ ਤਮਕੀ ਦਿੰਦੇ ਆ ਮੈਨੂੰ ਬੜੇ ਮਾੜੇ ਸ਼ਬਦ ਬੋਲੇ ਇੱਕ ਦਿਨ ਮੈਨੂੰ ਇੱਥੇ ਦਫਤਰ 'ਚ ਸਾਧ ਕੇ ਮੈਨੂੰ ਇਹ ਗੱਲ ਇਹਨਾਂ ਨੇ ਆਖੀ ਆ ਤੁਹ ਬ ਇਹਨਾਂ ਨੇ ਤਿੰਨ ਚਾਰ ਵਾਰੀ ਮੈਨੂੰ ਕਹਿੰਦੇ ਕਿ ਸਕੂਲ ਚ ਚੱਲ ਜਾ ਮੈਂ ਕਿਹਾ ਮੈਂ ਨਹੀਂ ਸਕੂਲ ਚ ਜਾਣਾ ਸਕੂਲ ਮੇਰੇ ਪਿੰਡ ਦਾ ਵਾ ਮੈਂ 13 ਸਾਲ ਹੋ ਗਏ ਇੱਥੇ ਡਿਊਟੀ ਕਰ ਰਹੀ ਨੂੰ ਇਹਨਾਂ ਨੇ ਮੈਨੂੰ ਕਹਿੰਦੇ ਤੂੰ ਬਹੁਤ ਬਸ਼ਰਮਵਾ ਅਰੇ ਤੁਸੀਂ ਕਿਤੇ ਆਪਣੀ ਕਿੱੜ ਤੇ ਨਹੀਂ ਗੱਡਣ ਦੇ ਅੱਜ ਸਕੂਲ ਦੇ ਬਾਹਰ ਬਹਿ ਕੇ ਨਹੀਂ ਨਹੀਂ ਮੈਨੂੰ ਕੋਈ ਨਹੀਂ ਇਹ ਗੱਲ ਤਰਾਜ ਗਿਆ ਕਿ ਬਸ ਮੈਂ ਲੈ ਕੇ ਸਕੂਲ ਤੇ ਮੇਰੇ ਬੱਚੇ ਵੀ ਤੇ ਇੱਥੇ ਪੜ੍ਹਦੇ ਆ ਇਹ ਮੈਂ ਸਕੂਲ ਦੇ ਨਾਤੇ ਕਿ ਮੈਨੂੰ ਕੋਈ ਨਹੀਂ ਆਪਣੀ ਤਰਾਜ ਕਿ ਕੋਈ ਨਹੀਂ ਆ ਬਸ ਇਹ ਹੀ ਆ ਵੀ ਜਿੰਨੇ ਵੀ ਇੱਥੇ ਕਾਲੇ ਧੰਦੇ ਹੋਏ ਆ ਸਾਰੇ ਇੱਥੇ ਲੱਗ ਜਾਂਦੇ ਉਹ ਵੇਖੋ ਇਹ ਬਿਲਡਿੰਗ ਮੈਂ ਚੇਅਰਮੈਨ ਦੇ ਹੋਂਦ ਨਾਤੇ ਵੀ ਕਹਿੰਨੀ ਹਾਂ ਕਿ ਉਹ ਬਿਲਡਿੰਗ ਉਹ ਯਾਪੀ ਚਾਤੀ ਮਾਰ ਸਕਦੇ ਹੱਥ ਤੇ ਲਿਖ ਕੇ ਲੈ ਜਾਂਦੀ ਹਾਂ ਮੈਂ ਲਿਖਿਆ ਜਿੰਨੇ ਵੀ ਰੇਤ ਬੱਜਰੀ ਦੇ ਮੈਂ ਚੈੱਕ ਪਰਦੀ ਰਹੀਆਂ ਚੈੱਕ ਤੇ ਸੈਨ ਹੁੰਦੇ ਰਹੇ ਬਸ ਪੈਸੇ ਲਿਖ ਕੇ ਖੜਕਦੀ ਸੀ ਤਹੇ ਵੀ ਅੱਜ ਇੰਨੇ ਦਾ ਚੈੱਕ ਅਹੀਂ ਭਰ ਦਿੱਤਾ ਚਲੋ ਵੀ ਜ਼ਰੂਰੀ ਸੀ ਤੁਹਾਡੇ ਇਹ ਵੀ ਜ਼ਰੂਰੀ ਹੈ ਮੈਨੂੰ ਆਪਣੇ ਅੱਜ ਮੈਨੂੰ ਮਤਲਬ ਕਿ ਵੇਖੋ ਸਾਰੇ ਮੇਰੇ ਪਿੰਡ ਦੇ ਵਾਸੀ ਆ ਮੈਨੂੰ ਅੱਜ ਲੋੜ ਵਾ ਭਲਕੇ ਮੇਰੇ ਤੇ ਇਹ ਵੀ ਇਨਜਾਮ ਲਾ ਸਕਦੇ ਹੇ ਕਿ ਮਤਲਬ ਇਹਨਾਂ ਨੇ ਪੈਸੇ ਖਾਦੇ ਆ ਜੇ ਮੇਰੇ ਕੋਲ ਅੱਜ ਸੱਚਾਈ ਹੈ ਵਾ ਤੇ ਇਹਨਾਂ ਨੇ ਇਹ ਮੈਨੂੰ ਕਹਿਤਾ ਵੀ ਲੈ ਕੇ ਖੜਦੀ ਮੈਂ ਲੈ ਕੇ ਖੜਦੀ ਆ ਤੇ ਮੈਂ ਤਾਂ ਅੱਜ ਮੈਂ ਸੱਚਾਈ ਦੱਸ ਸਕਦੀ ਆ ਕਿ ਇੰਨੇ ਦੀ ਰੇਤ ਆਈ ਇੰਨੇ ਦੀ ਬੱਜੜੀ ਆਈ ਇੰਨੇ ਦਾ ਸੀਮੈਂਟ ਆਇਆ ਇੰਨੀਆਂ ਤੇ ਡਹਾੜੀਆਂ ਲੱਗੀਆਂ ਇੰਨੇ ਮਜ਼ਦੂਰੀ ਇੰਨੇ ਹੀ ਇੱਥੇ ਮੈਂ ਮਿਸਤਰੀ ਲੱਗੇ ਪੰਚਾਇਤ ਨੇ ਤਾਂ ਹਾਂ ਜੀ ਇੰਨੇ ਮਿਸਤਰੀ ਲੱਗੇ ਮੈਂ ਇੱਕ ਇੱਕ ਚੀਜ਼ ਦੀ ਇਹਦੀ ਨੋਟਿੰਗ ਕੀਤੀ ਆ ਸਭ ਫਾਰਮੈਟ ਨੂੰ ਬਹੁਤ ਫੈਚਸ ਅ ਬੀਸੀਸੀ ਬੱਚਾ ਦਾ ਅਸੀਂ ਵਿੱਚ ਫਰਮਾਈ ਦੀ ਦਸਤਾਵੇਜ਼ ਵਿੱਚ ਵੀ ਬੰਦਾ ਰਿਸ਼ਤੇ ਦੇ ਪਰ ਕੋਈ ਵੀ ਅਧਿਆਪਕ ਇਹ ਬੱਚੇ ਦੇ ਸਰਕਾਰੀ ਸਕੂਲ ਨਹੀਂ ਨਾ ਕੋਈ ਸਰਕਾਰੀ ਸਕੂਲ ਤੋਂ ਤਾਂ ਕੋਈ ਕਿ ਮੇਰੀ ਮੈਂ ਬੈਨੀਫਿਟ ਲੈ ਲਈ ਮੈਂ ਮੁਆਫਾ ਦੇ ਦਿੱਤਾ ਹੈ ਕੋਈ ਵੀ ਡੀਰਨ ਰੋਲ ਪੈਟ ਸਕੂਲ ਦੇ ਵਾਦੇ ਸੀ ਔਰ ਉਹਦੇ ਲਈ ਵੀ ਨੋ ਅਵਾਰਡ ਦਿੱਤਾ ਜਾਣਾ ਸੀ ਈਦਾਰ ਕਿ ਤੁਮ ਬੱਚਾ ਕਰਦਾ ਸੀ ਇਸ ਕਰਕੇ ਮਾਪੂ ਬੱਚਿਆਂ ਅਕੀਵੇਸ਼ਨ ਦੇ ਸਾਥੇ ਤੋਂ ਬਾਦ ਦਿੱਤਾ। ਹੋਰ ਅੱਜ ਤੋਂ ਲੈ ਕੇ 10 ਤੱਕ ਹੀ ਬਣੀ। ਔਰ ਜੇਕਰ ਮੇਰੇ ਕੋਲ ਗਲਤੀ ਕੋਈ ਸੀ ਇਹ ਚਾਹੀਦਾ ਸੀ ਕਿ ਇੱਥੇ ਆ ਕੇ ਤੁਹਾਨੂੰ ਕਹਿੰਦੇ ਕਿ ਮੈਡਮ ਤੁਹਾਡੇ ਵੱਲੋਂ ਜੀ ਫਾਇਲਾ ਬੰਦਾ ਫਲਾਈ ਹੋਇਆ ਜਾਂ ਗਲਤ ਹੋ ਰਿਹਾ ਹੈ ਇਹ ਨਾ ਕਰੋ। ਇਹ ਮੈਂ ਵੀ ਇਸ ਚੀਜ਼ ਨੂੰ ਕਰਨ ਦੀ ਬਜਾਏ ਮੇਰੀ ਬੇਟੀ ਦਾ ਰਿਪੋਰਟ ਚੋਰੀ ਕਰਕੇ ਐਫਆਰਆਈ ਹੋਣੀ ਕਰਵਾਈ ਔਰ ਉਹਦੇ ਖਿਲਾਫ ਮੈਂ ਹੀ ਐਫਆਰਆਈ ਲਈ ਫਿਨਿਸ਼ ਕੋ ਦਾ ਰਿਪੋਰਟ ਚੋਰੀ ਕੀਤਾ। जितेंद्र सिंह ने चोरी किया और जितेंद्र सिंह ने भी जी एफ आई आर आई करवाई थी डी सी डी एस पी गुरदासपुर सर मैं एक इंसान हाँ मेरे को भी गलती हो सकती है और मैं अपनी गलती भी कर रही हूँ ਔਰ ਸਰ ਜੇ ਮੇਰੇ ਕੋਲ ਗਲਤੀ ਹੋਈ ਕਿ ਮੈਨੂੰ ਟ੍ਰਾਂਸਫਰ ਕੀਤੀ ਤਾਂ ਮੈਂ ਆਪਣੀ ਮੈਡੀਕਲ ਫਾਟਾ ਕਰਵਾ ਦਿੱਤਾ ਔਰ ਉਹਦੇ ਖਾਤੇ ਦੇ ਵਿੱਚ ਕੋਈ ਪੈਸਾ ਮੇਰੇ ਕੋਲ ਆਇਆ ਤੇ ਨਹੀਂ ਅਜੋ ਆਏਗਾ ਔਰ ਉਹਦਾ ਜਿਹੜਾ ਇਨਕਮ ਸਰਟੀਫਿਕੇਟ ਬਣਾਸੀ ਉਹਦਾ ਇੱਕ ਪਪਾ ਦਾ ਉਹ ਵੀ ਮੈਂ ਰੱਖ ਦਵਾ ਦਿੱਤਾ ਹੈ ਉਹਨੇ ਸੀ ਪਤਾ ਲਾ ਜੀ ਇਸ ਚੀਜ਼ ਇੰਨਾ ਨੇ ਮੇਰੀ ਲੈਕਚਰ ਨੂੰ ਪੂਰੇ ਦਲ ਮੇਰੀ ਗਲਤੀ ਨੂੰ ਇਹਨਾਂ ਨੇ ਮੇਰਾ 네ਗੇਟਿਵ ਪੁਆਇੰਟ ਬਣਾ ਦੇਣਾ ਔਰ ਸਰ ਦੇਖੋ ਜਿਕਰ ਇਹਨਾਂ ਨੂੰ ਦੱ ਲੱਗਿਆ ਕਿ ਮੇਰੇ ਕੋਲ ਗਲਤੀ ਹੋਈ ਹੈ ਮੈਂ ਆਪਣੀ ਗਲਤੀ ਨੂੰ ਕੰਪੈਸਟ ਕਰ ਰਹੀ ਹੈ ਔਰ ਉਹਨਾਂ ਨੇ ਜਿਹੜੀ ਰਿਪੋਰਟ ਕੀਤੀ ਰਿਪੋਰਟ ਵੀ ਮੇਰੇ ਕੋਲ ਆ ਗਈ ਹੋਈ ਹੈ ਉਹਨਾਂ ਨੇ ਇਹਨਾਂ ਨੂੰ ਸਿਫਾਰਿਸ਼ ਕੀਤੀ ਕਿ ਦਾਖਲ ਦਫਤਰ ਕਰਨ ਦੀ ਰਿਪੋਰਟ ਕੀਤੀ ਜਾਵੇ ਸਰ ਮੇਰੇ ਕੋਲ ਗਲਤੀ ਹੋਈ ਕਿ ਮੰਦੀ ਔਰ ਕੋਈ ਵੀ ਬੱਚਾ ਮੈਂ ਮਹੀਨੇ ਨੂੰ ਮਾਰ ਜਾਈ ਨਹੀਂ ਰਹਿ ਦਿੰਦੀ ਮੇਰਾ ਘਰ ਕੋਈ ਕੌਣ ਕਰਦਾ ਹੈ ਇਹ ਦੀ ਗੱਲ ਨਾ ਮੇਰੇ ਨੂੰ ਪਤਾ ਨਹੀਂ ਕਿ ਉਹ ਕਾਹਦਾ ਹੀ ਦਾਦਾ ਮਨਾ ਰੱਖ ਨਹੀਂ ਤੇ ਮਾਰੇ ਸਰ ਮੈਂ ਕਿਸੇ ਬੱਚੇ ਦਾ ਹੱਕ ਨਾ ਕਦੀ ਮਾਰਿਆ ਨਾ ਮਾਰਾਂਗੀ ਔਰ ਨਾ ਹੀ ਮਾਰਨ ਦਵਾਂਗੀ ਜਿੱਥੇ ਸਰੂਤ ਮੈਂ 5ਵੀਂ ਚ ਆਇਆ ਸੀ 10ਵੀਂ ਸੁਣਦੀ ਆ ਉਹਦੀ ਉਹਦਾ ਇੱਕ ਸਰਟੀਫਿਕੇਟ ਪੇਸ ਨਹੀਂ ਸੀ ਹੈਗਾ ਮੈਂ ਇਹ ਵੀ ਕਿਹਾ ਕਿ ਜੇਕਰ ਹੈ ਇਹ ਚੀਜ਼ ਹੋਈ ਹਤਾ 35 ਰੁਪਇਆ ਕੋਈ ਉਹਨਾਂ ਨੂੰ ਰਿਵਰਟ ਕਰ ਦਿੱਤਾ ਜਾਏਗਾ। ਪੌਂਚੜਾ ਵਜੀਫਾ ਆਣਾ ਸੀ ਉਹ ਨਹੀਂ ਆਇਆ ਕਿਉਂਕਿ ਉਹਦਾ ਮੈਂ ਖਾਤਾ ਇਹਦਾ ਕਲੋਜ਼ ਕਰਵਾ ਦਿੱਤਾ। ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹਦਾ ਚੰਦੀਆਂ ਕਿ ਇਹਨਾਂ ਦੇ ਬੱਚਿਆਂ ਦਾ ਕਦੀ ਵੀ ਹੱਕ ਨਹੀਂ ਮਾਰਿਆ ਗਿਆ। ਇਹ ਤਾਂ ਸਾਰਿਆਂ ਦੇ ਵਿੱਚ ਹੀ ਅਪਲਾਈ ਕੀਤੇ ਆ। ਵਜੀਫਾ ਸਰਕਾਰ ਦਾ ਦੇਣਾ ਕੰਮ ਹੈ, ਮੇਰਾ ਕੰਮ ਉਹਨਾਂ ਦੇ ਡਾਕੂਮੈਂਟਸ ਕਲੀਅਰ ਕਰਵਾਉਣਾ ਔਰ ਜੋ ਉਹਨਾਂ ਦੀ ਲੋੜ ਹੈ ਉਹਨਾਂ ਨੂੰ ਪੂਰੀਏ ਕਰਵਾਉਣਾ। ਔਰ ਕਾਫੀ ਬੱਚਿਆਂ ਦਾ ਵਜੀਫਾ ਆਇਆ ਵੀ ਹੈ ਔਰ ਅੱਜ ਕੱਲ ਮੇਰੀ ਬੇਟੀ ਦੀ ਮੇਰੀ ਬੇਟੀ ਦਾ ਵਜੀਫਾ ਅੱਗੇ ਤੋਂ ਕਦੀ ਨਹੀਂ ਆਏਗਾ ਕਾਇਦਾ ਕਰੀ ਬੀ ਇਸੂਸ ਕੀਤਾ ਜਾਏਗਾ ਹਾਂਜੀ ਮੇਰੀ ਵੀ ਇਹਦੇ ਲਈ ਗੱਲ ਸੁਝਾਈ ਹਾਂਜੀ ਹਾਂਜੀ ਸਰ ਇਹਨਾਂ ਨੇ ਵਜੀਫੇ ਦੀ ਗੱਲ ਨੂੰ ਹਾਈਲਾਈਟ ਕੀਤਾ ਕਿਉਂਕਿ ਇਹਨਾਂ ਨੂੰ ਲੱਗਿਆ ਕਿ ਇਹ ਮੈਡਮ ਦਾ ਵੀਕ ਪੁਆਇੰਟ ਹੈ ਇਹਨੂੰ ਹਾਈਲਾਈਟ ਕੀਤਾ ਜਾਵੇ ਸਰ ਇਹ ਨਕਲ ਕਰਵਾਉਣ ਲਈ ਮੇਰੇ ਕੋਲ ਇੱਥੇ ਆਏ ਕਿ ਮੈਡਮ ਬੱਚਾ ਨੂੰ ਨਕਲ ਕਰਵਾਓ ਕੀ ਇਹਨਾਂ ਦਾ ਰਾਈਟ ਹੈਗਾ ਨਕਲ ਕਰਵਾਣਾ ਅਸੀਂ ਇੱਥੇ ਨਕਲ ਕਰਵਾਉਣ ਲਈ ਇੰਨੀ-ਇਨੀ ਤਨਖਾਹ ਨਹੀਂ ਲੈ ਰਹੇ ਅਸੀਂ ਬੱਚਿਆਂ ਨੂੰ ਪੜਾਣਾ ਅਸੀਂ ਬੱਚਿਆਂ ਦਾ ਫਿਊਚਰ ਬਣਾਣਾ ਜਦੋਂ ਇਹ ਆਪ ਗਲਤੀਆਂ ਕਰਦੇ ਆ ਅ ਤੇਜਿੰਦਰ ਸਿੰਘ ਲੇ ਸੈਂਟਰ ਚ ਖੁਦ ਮੇਰੇ ਕੋਲ ਉੱਥੇ ਆਇਆ ਸੀ ਕਿ ਮੈਡਮ ਬੱਚਾ ਦੀ ਨਕਲ ਕਰੂੰ ਹਾਂ ਸਰ ਮੇਨ ਮੁੱਦਾ ਇਹੀ ਹੈ ਮੇਨ ਮੁੱਦਾ ਇਹੀ ਹੈ ਮੇਨ ਕਾਰਨ ਇਹੀ ਹੈ ਕਿ ਮੈਂ ਕਿਸੇ ਵੀ ਸੈਕਟਰ ਦੇ ਵਿੱਚ ਨਕਲ ਨਹੀਂ ਹੋਣ ਦਿੰਦੀ ਨਾ ਮੈਨੂੰ ਪਸੰਦੀ ਇਹ ਚੀਜ਼ ਕਿਉਂਕਿ ਸਾਡਾ ਕੰਮ ਹੈ ਬੱਚਿਆਂ ਨੂੰ ਪੜਾਉਣਾ ਨਾ ਮਿਖਾ ਜਾਣਾ ਨਹੀਂ ਦੇਣਾ ਇਸੇ ਬਾਤ ਦੇ ਵਿੱਚ ਮੈਨੂੰ بار-बार ਕੋਈ ਨਾ ਕੋਈ ਕੰਪਲੇਂਟ ਪਾ ਕੇ ਮੈਨੂੰ ਖਰਾਜ ਕਰਦੇ ਰਹਿੰਦੇ ਆ ਤੇ ਇਹਨਾਂ ਦੇ ਅਸਰ ਕੋਰਟ ਕੇਸ ਵੀ ਕੀਤਾ ਹੋਇਆ ਮੈਂ ਇਹਨਾਂ ਤੇ ਐਫ ਆਰ ਵੀ ਕੀਤੀ ਹੈ ਮੈਂ ਇਹਨਾਂ ਨੂੰ ਇਹ ਚਾਰ ਬੰਦੇ ਅਸਰਪਿੰਡ ਦੇ ਵਿੱਚ ਜਿੰਦਰ ਸਿੰਘ ਉਹ ਤੇਵਲਾਲ ਸੁਖਿੰਦਰ ਸਿੰਘ ਤੇ ਰਾਮ ਸਿੰਘ ਇਹ ਚਾਰ ਬੰਦੇ ਆ ਇੱਕ ਜਿਹੜੇ ਦੋ ਦਿਨ ਇਹਨਾਂ ਨੇ ਹੋਰ ਆਪਣੇ ਨਾਲ ਰਲائے ਹੋਇਆ ਉਹ ਹੈ ਕਿ ਚਕਮੇ ਚੁੱਲੇ ਉਹਨਾਂ ਨੇ ਮੈਨੂੰ ਹੀ ਕਿਹਾ ਸੀ ਮੈਡਮ ਜਦੋਂ ਤੁਸੀਂ ਇਹਨਾਂ ਦੇ ਖਿਲਾਫ ਕੰਪਲੇਂਟ ਕਰੋਗੇ ਅਸੀਂ ਸਾਈਨ ਕਰਾ ਲਿਆ ਹੁਣ ਇਹਨਾਂ ਨੇ ਕੰਪਲੇਂਟ ਕੀਤੀ ਇਹਨੇ ਸਾਈਨ ਕਰ ਦਿੱਤੇ ਮੈਂ 9 ਬੰਦੇ ਆ ਜਿਨ੍ਹਾਂ ਦੇ ਖਿਲਾਫ ਫੋਟਕਿਸਟਾ ਹੋਇਆ ਔਰ ਵਿੱਚੀ ਪ੍ਰਵੀਨ ਜਿਹੜੀ ਚੇਅਰਮੈਨ ਉਹ ਸਾਰੀ ਜਿਹੜੀ ਲੀਕੇਜ ਹੈ ਸਕੂਲ ਦੀ ਉਹਦਾ ਤੱਕ ਕਰਦੀ ਹੈ ਉਹ ਹੱਥ ਤੇ ਲੈ ਕੇ ਲੈ ਜਾਂਦੀ ਹੈ ਘਰੋਂ ਨੇ ਕਾਪੀ ਲਈ ਗਈ ਹੋਈ ਹੈ ਉਹ ਕਾਪੀ ਇਹ ਨਾ ਦੇ ਕਰ ਦਿੰਦੀ ਹੈ ਉਹਦੇ ਬੇਇਜ਼ਤੀ ਕੰਪਲੀਟਾ ਕਰਦੇ ਆ ਮੈਂ ਸੱਚੀ ਹਾਂ ਰਵਾਨੀ ਉਹ ਇਹਨਾਂ ਦੇ ਨਾਲ ਇੱਥੇ ਹੀ ਲੜਦੀ ਰਹਾਂਗੀ